ਸਿੱਧੂ ਬਾਈ ਦਾ ਬਹੁਤ ਵੱਡਾ ਹੱਥ ਆ ਬਾਈ। ਜੇ ਸਿੱਧੂ ਬਾਈ ਮੇਰੇ ਨਾਲ ਬਾਈ ਬਾਈ ਗਾਣਾ ਨਾ ਕਰਦਾ ਤੇ ਸ਼ਾਇਦ ਫਿਰ ਕੁਝ ਚੀਜ਼ਾਂ 'ਚ ਮੇਰੀ ਹੈਲਪ ਕੀਤੀ ਤਾਂ ਮੈਂ ਬਾਈ ਉਰੇ ਹੋਣਾ ਹੀ ਨਹੀਂ ਸੀ। ਇੱਥੇ ਤਾਂ ਮੈਂ ਹੋਣਾ ਹੀ ਕੀ ਸੀ, ਮੇਰੇ ਗਾਣੇ ਵੀ ਨਹੀਂ ਸੀ ਆਉਣੇ। ਤੇ ਬਾਈ ਸਿੱਧੂ ਬਾਈ ਦਾ ਤਾਂ ਬਹੁਤ ਵੱਡਾ ਯੋਗਦਾਨ ਆ ਤੇ ਸਿੱਧੂ ਤਾਂ ਆਲਵੇਜ਼ ਮੇਰੇ ਨਾਲ ਆ ਤੇ ਉਹਦਾ ਮੈਂ ਸਾਰੀ ਜ਼ਿੰਦਗੀ, ਮੈਂ ਕੀ ਮੇਰਾ ਪਰਿਵਾਰ ਵੀ ਸਾਰੀ ਜ਼ਿੰਦਗੀ ਉਹਦਾ thank you ਕਰੀ ਜਾਵੇ, ਉਹ ਵੀ ਘੱਟ ਆ। ਸਿੱਧੂ ਬਾਈ ਜਿੱਦੇ, ਕਿਉਂਕਿ ਗਿੱਲ ਬਾਈ ਨਾਲ ਵੀ ਬਹੁਤ ਪਿਆਰ ਸੀ ਸਿੱਧੂ ਬਾਈ ਦਾ, ਤੇ ਅਸੀਂ ਜਿੱਦੇ ਵੀ ਫਿਲਮ ਦੀ ਕੋਈ ਗੱਲ ਕਰਦੇ, ਮਤਲਬ ਸਿੱਧੂ ਬਾਈ ਦਾ ਜ਼ਿਕਰ ਹੁੰਦਾ ਹੀ ਹੁੰਦਾ। ਅੱਜ ਵੀ ਹੁਣੇ ਅਸੀਂ ਇੱਥੇ ਬੈਠੇ ਸੀ ਤੇ ਸਨੈਪਚੈਟ ਵਾਲੀ ਗੱਲ ਨੂੰ ਲੈ ਕੇ ਸਿੱਧੂ ਬਾਈ ਦਾ ਜ਼ਿਕਰ ਹੋਇਆ। ਬਾਕੀ ਮੇਰੇ ਇੱਧਰ ਡੋਲੇ ਤੇ ਬੈਠਾ ਸਿੱਧੂ ਤੇ ਹਮੇਸ਼ਾ ਝੋਟਾ ਨਾਲ ਹੀ ਆਪਣੇ।
ਕਿਆ ਬਾਤ ਹੈ। ਸੇਮ ਕੁਐਸਚਨ ਗਿੱਲ ਬਾਈ ਨੂੰ ਵੀ ਮੈਨੂੰ ਯਾਦ ਆ ਗਿਆ। ਬਾਈ, ਤੁਸੀਂ ਪਹਿਲੀ ਜਿਹੜੀ ਸਿੱਧੂ ਬਾਈ ਦੀ ਪਹਿਲੀ ਫਿਲਮ ਸੀ, ਉਹ ਵੀ ਤੁਸੀਂ ਲਿਖੀ ਸੀ, ਐਂਡ ਉਸ ਤੋਂ ਬਾਅਦ ਹੁਣ ਗੁਲਾਬ ਬਾਈ ਦੀ ਪਹਿਲੀ ਫਿਲਮ ਤੁਸੀਂ ਲਿਖ ਰਹੇ ਹੋ। ਤੁਹਾਡੇ ਮਾਈਂਡ 'ਚ ਆਇਆ ਸੀ ਕਿ ਜਦੋਂ ਤੂੰ ਫਿਲਮ ਲਿਖੀ ਵੀ ਯਾਰ ਦੋ ਬੰਦੇ ਦੋਨੋਂ ਮੇਰੇ ਦਿਲ ਦੇ ਕਰੀਬ, ਤੇ ਇੱਕ ਦੀ ਪਹਿਲੀ ਫਿਲਮ ਵੀ ਮੈਂ ਲਿਖੀ, ਇੱਕ ਦੀ ਪਹਿਲੀ ਫਿਲਮ ਵੀ ਮੈਂ ਲਿਖੀ?
ਜਿਹੜਾ ਗੁਲਾਬ ਨਾ, ਮੈਨੂੰ ਲੱਗਦਾ ਸਿੱਧੂ ਮੈਨੂੰ ਬਹੁਤ ਕੁਝ ਚੰਗਾ ਦੇ ਗਿਆ ਦੁਨੀਆ ਤੇ, ਹਨਾ। ਬੜੇ ਸੱਜਣ ਦੇ ਕੇ ਗਿਆ, ਬੜੇ ਪਿਆਰੇ ਬੰਦੇ ਦੇ ਕੇ ਗਿਆ। ਗੁਲਾਬ ਉਹਨਾਂ ਚੋਂ ਇੱਕ ਹੈ ਜਿਹਨੂੰ ਮੈਂ ਜਾਣਦਾ ਹੀ ਲਗਭਗ ਸਿੱਧੂ ਕਰਕੇ ਅਸੀਂ ਇਕੱਠੇ ਹੋਣ ਲੱਗੇ ਹਾਂ ਨਾ। ਦਇਆ ਕਰਨ ਬੈਠਾ ਇੱਥੇ। ਬੜੇ ਬੰਦੇ ਨੇ ਜਿਹੜੇ ਸਿੱਧੂ ਥਰੂ ਮੈਨੂੰ ਮਿਲੇ ਨੇ ਮੇਰੀ ਜ਼ਿੰਦਗੀ 'ਚ। ਤੇ ਜਦੋਂ ਉਹ ਅਕਸਰ ਜਦੋਂ ਕਿਸੇ ਬੰਦੇ ਕਰਕੇ ਕੋਈ ਬੰਦਾ ਮਿਲਿਆ ਤੁਹਾਨੂੰ ਮਿਲਦਾ, ਤਾਂ ਫਿਰ ਉਹ ਬੰਦਾ ਵਿੱਚੋਂ ਜਾਂਦਾ ਨਹੀਂ ਨਾ। ਤਾਂ ਸਿੱਧੂ ਵੈਸੇ ਹੀ ਮੈਨੂੰ ਲੱਗਦਾ ਇਹ ਗੱਲ ਤਾਂ ਬੇਫਾਲਤੂ ਹੋਊਗੀ ਵੀ ਮੇਰੇ ਚੋਂ ਨਹੀਂ ਜਾ ਰਿਹਾ। ਮੈਨੂੰ ਲੱਗਦਾ ਉਹ ਪੰਜਾਬ ਤੇ ਪੰਜਾਬੀਅਤ ਦੀ ਫਿਜ਼ਾ ਚੋਂ ਹੀ ਨਹੀਂ ਜਾ ਰਿਹਾ ਤੇ ਨਾ ਕਦੇ ਜਾਊਗਾ, ਹਨਾ। ਉਹ ਸਦਾ ਹੀ ਇਹ ਸਾਡੀਆਂ ਗੱਲਾਂ, ਸਾਡੀਆਂ ਹਵਾਵਾਂ 'ਚ ਉਹਨੇ ਰਹਿਣਾ ਤੇ ਉਹਦੇ ਸੰਗੀਤ ਨੇ ਰਹਿਣਾ। ਪਰ ਉਹ ਮੈਨੂੰ ਚੰਗੇ ਦੋਸਤ ਦੇ ਕੇ ਗਿਆ ਤਾਂ ਉਹਦੇ ਕਰਕੇ ਗੁਲਾਬ ਮਿਲਿਆ। ਤਾਂ ਕਹਾਣੀ ਗੁਲਾਬ ਦੀ ਪਹਿਲੀ ਮੇਰੇ ਕੋਲੇ ਮੈਂ ਲਿਖੀ ਜਾਣੀ, ਸਿੱਧੂ ਵਾਲੀ ਫਿਲਮ ਵੀ ਲਿਖੀ ਸੀ। ਬਹੁਤ ਚੀਜ਼ਾਂ ਰਿਲੇਟ ਕਰਦੀਆਂ ਨੇ, ਤਾਂ ਉਹਦੇ ਨਾਲ ਫਿਰ ਤੁਹਾਡਾ ਜਿਹੜਾ ਤੰਦ ਆ ਹੋਰ ਗੂੜ੍ਹਾ ਹੋ ਜਾਂਦਾ।